ਰੈੱਡ ਰਿਕਾਰਡਸ ਦੀ ਧਾਰਮਿਕ ਪੇ।
ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਤ ਗਾਇਣ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਣ। ਰਸਨਾ ਗੁਣ ਗੋਪਾਲ ਨਿਤ ਗਾਇਣ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਣ। ਰਹਾਉ। ਜੋ ਮੰਗੇ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੂਹ ਤੇ ਛੂਟੇ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ ਦੇ ਪਾਤਰ ਸੰਗਤਾਂ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਖੁਸ਼ੀ ਦੇ ਵਿੱਚ ਇਲਾਹੀ ਬਾਣੀ, ਰੱਬੀ ਬਾਣੀ ਦੇ ਹੁਣੇ ਸਾਡੇ ਮੇਰੇ ਵੀਰ ਛੋਟੇ ਸਰਨਜੀਤ ਸਿੰਘ, ਅਮਰ ਸਿੰਘ ਜੀ, ਸਤਨਾਮ ਸਿੰਘ ਦੇ ਕੋਲੋਂ, ਕਿਉਂਕਿ ਸਾਧ ਸੰਗਤ ਜੀ ਜਿਨ੍ਹਾਂ ਨੇ ਰਾਗਾਂ ਦਾ ਗਿਆਨ ਲਿਆ ਹੋਵੇ ਨਾ, ਉਹ ਰਾਗਾਂ ਦੇ ਵਿੱਚ ਹੀ ਬੋਲਦੇ ਨੇ। ਬਹੁਤੇ ਤੇ ਆਪਾਂ ਪਿੰਡਾਂ ਦੇ ਵਿੱਚ ਇਹ ਹੁੰਦਾ ਕਿ ਸਾਨੂੰ ਆਵਾਜ਼ ਚਾਹੀਦੀ ਹੈ, ਰਾਗ ਦਾ ਗਿਆਨ ਘੱਟ ਹੁੰਦਾ।
ਤੇ ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਵਪਾਰੀ। ਆਂਦਾ ਬਾਣੀ ਦੀ ਤੇ ਅੰਮ੍ਰਿਤ ਦੀ ਸਾਰ ਉਹ ਜਾਣਦਾ ਵਾ ਜਿਹਨੂੰ ਗਿਆਨ ਹੋਵੇ। ਇਸ ਕਰਕੇ ਮੇਰੇ ਵੀਰ ਇਹ ਬੜੇ ਪ੍ਰੇਮ ਦੇ ਨਾਲ ਛੋਟੇ ਨੇ। ਆਪ ਜੀ ਨੂੰ ਪਤਾ ਹੈ ਕਿ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਸਰਦਾਰ ਬੂਟਾ ਸਿੰਘ ਜੀ ਗਿਆਨੀ ਜੀ ਸ਼ਮਸ਼ਾਬਾਦ ਦਾ ਸਾਰੇ ਇਲਾਕੇ ਜੋ ਪਾਠ ਕਰਦੇ ਸਨ, ਇਹਨਾਂ ਦੇ ਬੇਟੇ ਨੇ। ਬੜਾ ਇਹਨਾਂ ਕੋਲ ਗਿਆਨ ਆ, ਦਿੱਲੀ ਤੱਕ ਵੀ ਆਪ ਜੀ ਨੂੰ ਅੱਗੇ ਕਿਹਾ ਸੀ, ਵਿਦੇਸ਼ ਵਿੱਚ ਇਹ ਜਾਂਦੇ ਨੇ। ਬੜੀ ਕਿਰਪਾ ਇਹਨਾਂ ਤੇ, ਨਾਮ ਬਾਣੀ ਦੇ ਨਾਲ ਜਿਹੜੇ ਜੁੜੇ ਹੋਏ ਨੇ ਔਰ ਗੁਰੂ ਰੱਬੀ ਬਾਣੀ ਦਾ, ਇਲਾਹੀ ਬਾਣੀ ਦਾ ਆਪ ਕੀਰਤਨ ਸਰਵਣ ਕੀਤਾ। ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸਾਧ ਸੰਗਤ ਜੀ ਮਨਾ ਰਹੇ ਹਾਂ, ਧੰਨਤਾ ਦੇ ਯੋਗ ਆ। ਜਦੋਂ ਦੁਨੀਆ ਦੇ ਉੱਤੇ ਅਤਿਆਚਾਰ ਹੁੰਦਾ, ਪਾਪ ਵੱਧਦਾ ਨਾ, ਲੁਕਾਈ ਦੁਖੀ ਹੁੰਦੀ ਆ, ਲਤਾੜੀ ਜਾ ਰਹੀ ਆ, ਗਰੀਬ ਦੇ ਉੱਤੇ ਅਤਿਆਚਾਰ ਹੁੰਦਾ, ਉਦੋਂ ਆ ਕੇ ਸਾਧ ਸੰਗਤ ਜੀ ਧਰਤੀ ਵੀ ਪੁਕਾਰ ਕਰਦੀ ਆ, ਲੁਕਾਈ ਗਰੀਬ ਵੀ ਪੁਕਾਰ ਕਰਦੇ ਹੈ, ਨਿਰੰਕਾਰ ਦੁਨੀਆ ਦੇ ਉੱਤੇ ਅਤਿਆਚਾਰ ਹੋ ਰਿਹਾ ਔਰ ਗਰੀਬਾਂ ਨੂੰ ਲਤਾੜਿਆ ਜਾ ਰਿਹਾ। ਧਰਤੀ ਵੀ ਕਹਿੰਦੀ ਆ, ਧਰਤੀ ਸਾਧ ਕੇ ਜੈ ਕਰ ਬੈਸੇ ਗਾਏ, ਧਰਤੀ ਭਾਰ ਨਾ ਵਿਆਪੇ ਉਨਕੋ ਲਾਹੋ ਲਾਏ। ਧਰਤੀ ਵੀ ਕਹਿੰਦੀ ਆ ਕਿ ਮੇਰੇ ਉੱਤੇ ਜਿਹੜਾ ਮਹਾਂਪੁਰਸ਼ ਰੱਬੀ ਬਾਣੀ ਵਾਲਾ ਜੀ ਆਵੇ ਤੇ ਉਹ ਇੱਥੇ ਨਾਮ ਸਿਮਰਨ ਕਰੇ। ਤੇ ਮੈਨੂੰ ਜਦੋਂ ਕਹਿੰਦੇ ਪੁਕਾਰ ਕੀਤੀ ਧਰਤੀ ਨੇ, ਲੁਕਾਈ ਨੇ ਪੁਕਾਰ ਕੀਤੀ ਉਸ ਨਿਰੰਕਾਰ ਅੱਗੇ। ਕਹਿਣ ਲੱਗਾ ਨਿਰੰਕਾਰ ਅੱਗਾ ਧਰਤੀ ਨੂੰ ਕਹਿਣ ਲੱਗਾ, ਕੀ ਗੱਲ ਤੇਰੇ ਉੱਤੇ ਭਾਰ ਜ਼ਿਆਦਾ ਹੋ ਗਿਆ ਤੇ ਮੈਂ ਉਹ ਘੱਟ ਕਰ ਦਵਾਂ? ਕਹਿਣ ਲੱਗੀ, ਮੈਨੂੰ ਇਹਨਾਂ ਦਾ ਕੋਈ ਭਾਰ ਨਹੀਂ, ਜਿੰਨੇ ਸ਼ਹਿਰ, ਨਦੀਆਂ, ਨਾਲੇ, ਪਹਾੜ ਨੇ, ਇਹਨਾਂ ਦਾ ਮੈਨੂੰ ਭਾਰ ਕੋਈ ਨਹੀਂ। ਕਹਿਣ ਲੱਗਾ, ਫਿਰ ਕਿਹਦਾ ਭਾਰ ਆ? ਅਕਿਰਤ ਘਣ ਮੰਦੀ ਹੋ ਮੰਦੇ। ਕਹਿੰਦੇ ਉਹ ਕਿਰਤ ਘਣ ਹੈ ਜਿਹੜੇ ਨਾਮ ਦੇ, ਤੇਰਾ ਪ੍ਰਮਾਤਮਾ ਸ਼ੁਕਰਾਨਾ ਨਹੀਂ ਕਰਦੇ, ਨਾਮ ਦੇ ਨਾਲ ਨਹੀਂ ਜੁੜਦੇ। ਮਨ ਮਤ ਦੇ ਵਿੱਚ ਅਤਿਆਚਾਰ ਦੁਨੀਆ ਦੇ ਉੱਤੇ ਜਦੋਂ ਨਿਰੰਕਾਰ ਦੇ ਆ ਕੇ ਪੁਕਾਰ ਲੁਕਾਈ ਨੇ ਕੀਤੀ ਤੇ ਆ ਕੇ ਨਿਰੰਕਾਰ ਅੱਗੇ ਫਰਿਆਦ ਹੋਈ, ਉਹਨੂੰ ਜਿਹਦਾ ਨਾਮ ਪਹਿਲਾਂ ਤਪਾ ਕਿਹਾ। ਤਪੇ ਨੂੰ ਕਹਿਣ ਲੱਗੇ, ਤਪਾ ਜੀ, ਮੈਂ ਤੈਨੂੰ ਦੁਨੀਆ ਦੇ ਉੱਤੇ ਭੇਜ ਰਿਹਾ। ਮੈਂ ਅੱਗੇ ਸਤਯੁਗ, ਤ੍ਰੇਤੇ, ਦੁਆਪਰ ਦੇ ਵਿੱਚ ਬੜੇ ਬੜੇ ਮਹਾਂਪੁਰਸ਼ ਭੇਜੇ ਬਣਾ ਕੇ ਕਿ ਪ੍ਰਮਾਤਮਾ ਦਾ ਸਿਮਰਨ ਕਰ, ਉਹ ਮੋਹ ਮਾਇਆ ਦੇ ਵਿੱਚ ਬਣ ਕੇ ਆਪ ਲੱਗ ਕੇ ਉਹ ਆਪ ਗੁਰੂ ਬਣ ਬੈਠੇ ਹੋਏ ਨੇ ਤੇ ਮੇਰਾ ਤੇ ਸਿਮਰਨ ਹੀ ਭੁੱਲ ਗਏ ਨੇ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗਾ, ਜੇ ਨਿਰੰਕਾਰ ਤੇਰਾ ਹੱਥ ਹੋਵੇ ਤੇ ਮੈਂ ਜਾਣਾ, ਪਰ ਦੁਨੀਆ ਦੇ ਉੱਤੇ ਪ੍ਰਮਾਤਮਾ ਜਾ ਰਿਹਾ, ਪਰ ਦਿਲ ਨਹੀਂ ਕਰਦਾ ਤੇਰੇ ਚਰਨਾਂ ਦੇ ਨਾਲੋਂ ਦੂਰ ਹੋਣ। ਕਹਿਣ ਲੱਗਾ, ਮੈਂ ਤੇਰੇ ਅੰਗ ਸੰਗ ਹਰ ਟਾਈਮ ਤੇਰੇ ਨਾਲ ਰਵਾਂਗਾ। ਕਿਉਂਕਿ ਟਾਈਮ ਥੋੜਾ, ਸਾਧ ਸੰਗਤ ਜੀ, ਆਪ ਜੀ ਨੂੰ ਦਸ ਕੁ ਮਿੰਟ ਵਾਸਤੇ ਮੈਂ ਵਿਚਾਰ ਕਰਾਂ।
ਜਦੋਂ ਆ ਕੇ ਨਿਰੰਕਾਰ ਨੇ ਪ੍ਰਕਾਸ਼ਮਾਨ ਹੋਇਆ ਨਾ, ਰਾਏ ਭੋਏ ਦੀ, ਰਾਏ ਭੋਏ ਇੱਕ ਜਿਹੜਾ ਸੀ ਉਹਦਾ ਪਿੰਡ ਸੀ, ਤੇ ਉਦੋਂ ਤੋਂ ਫਿਰ ਉਹਨਾਂ ਦਾ ਬੇਟਾ ਜਿਹੜਾ ਸੀ ਨਾ ਰਾਏ ਬੁਲਾਰ ਹੋਇਆ। ਰਾਏ ਬੁਲਾਰ ਹੋਣ ਕਰਕੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ਮਾਨ ਹੋਏ ਨਾ, ਮਾਤਾ ਤ੍ਰਿਪਤਾ ਦੇ ਪਿਤਾ ਕਾਲੂ ਦੇ ਗ੍ਰਹਿ ਵੇਖੇ, ਇਤਿਹਾਸ ਕਹਿੰਦਾ ਕਿ ਜਿੰਨੀ ਲੁਕਾਈ ਛੱਡਦੀ ਸੀ, ਦਬਾਈ ਹੋਈ ਸੀ, ਉਹ ਅੱਗੇ ਪ੍ਰਮਾਤਮਾ ਦੇ ਅਰਦਾਸ ਕਰਦੇ ਹੈ, ਨਿਰੰਕਾਰ ਕਿਹੜਾ ਜੀਵ ਦੁਨੀਆ ਦੇ ਉੱਤੇ ਭੇਜ ਦਿੱਤਾ, ਅੱਜ ਸ਼ਾਂਤੀ ਪ੍ਰਾਪਤ ਹੋ ਰਹੀ ਆ, ਜਿੱਧਰ ਵੇਖੋ ਸ਼ਾਂਤੀ ਸ਼ਾਂਤੀ ਪ੍ਰਾਪਤ ਹੋ ਰਹੀ ਆ। ਕਹਿੰਦੇ ਜਿਹੜੀ ਦੌਲਤਾਂ ਦਾਈ ਸੀ ਉਹਨੇ ਵੀ ਦਰਸ਼ਨ ਕੀਤੇ, ਕਮਰੇ ਦੇ ਵਿੱਚ ਇਸ ਤਰ੍ਹਾਂ ਚਾਨਣ ਹੋਇਆ ਤੇ ਬਹੁਤ ਪ੍ਰਕਾਸ਼ਮਾਨ ਹੋਇਆ, ਵੇਖ ਕੇ ਹੈਰਾਨ ਹੋ ਗਈ। ਆਵਾਜ਼ਾਂ ਆ ਰਹੀਆਂ ਨੇ, ਧੰਨ ਧੰਨ ਗੁਰੂ ਨਾਨਕ ਦੇਵ। ਜਦੋਂ ਆ ਰਹੀ ਆਵਾਜ਼, ਕਹਿਣ ਲੱਗੀ ਦੁਨੀਆ ਦੇ ਉੱਤੇ ਮੇਰੇ ਹੱਥਾਂ ਦੇ ਵਿੱਚ ਬੜੇ ਬਾਲਕਾਂ ਨੇ ਜਨਮ ਲਏ, ਪਰ ਮੈਂ ਵੇਖ ਕੇ ਹੈਰਾਨ ਹੋ ਰਹੀ ਹਾਂ ਕਿ ਕਿਹੜੀ ਜੋਤ ਆ ਗਈ, ਕਿਹੜੀ ਸ਼ਕਤੀ ਆ ਗਈ, ਨਿਰੰਕਾਰ ਆਇਆ। ਦਿਲ ਕਰਦਾ ਕਿ ਮੈਂ ਇਹਦੇ ਦਰਸ਼ਨ ਕਰੀ ਜਾਵਾਂ। ਉਸ ਟਾਈਮ ਸਾਧ ਸੰਗਤ ਜੀ ਜਦੋਂ ਆ ਕੇ ਕਾਲੂ ਨੂੰ ਪਤਾ ਲੱਗਾ, ਕਾਲੂ ਨੇ ਆ ਕੇ ਦਾਈ ਦੇ ਕੋਲ ਆਇਆ, ਕਹਿਣ ਲੱਗੇ ਮੈਂ ਤਾਂ ਜੀ ਤੁਹਾਡੇ ਘਰ ਬਾਲਕ ਨੇ ਜਨਮ ਲਿਆ ਵਾ। ਕਹਿਣ ਲੱਗਾ ਮੈਂ ਅੱਜ ਪਹਿਲਾ ਚਾਂਸ ਵੇਖਿਆ ਤੇ ਚਾਨਣ ਹੀ ਚਾਨਣ ਕਮਰੇ ਦੇ ਵਿੱਚ ਹੋਇਆ ਵਾ, ਤੇ ਜਿਹੜਾ ਮਨ ਸ਼ਾਂਤੀ ਦੇ ਵਿੱਚ ਤਪ ਰਿਹਾ ਸੀ, ਇਹ ਮੇਰਾ ਦਿਲ ਕਰਦਾ ਕਿ ਮੈਂ ਦਰਸ਼ਨ ਕਰੀ ਜਾਵਾਂ, ਪਤਾ ਨਹੀਂ ਕਿਹੜਾ ਜੋਤ ਤੇਰੇ ਘਰ ਸ਼ਕਤੀ ਆਈ ਆ। ਆ ਕੇ ਜਦੋਂ ਆ ਕੇ ਕਾਲੂ ਜਾ ਕੇ ਪੰਡਤ ਹਰਦਿਆਲ ਦੇ ਕੋਲ ਜਾਂਦਾ, ਕਹਿਣ ਲੱਗਾ ਪੰਡਤ ਜੀ ਸਾਡੇ ਘਰ ਆਪਾਂ ਵੀ ਵੇਖਿਆ ਹੁਣ ਗਿਆਨੀ ਬੁਲਾਏ ਜਾਂਦੇ, ਬੱਚਾ ਜਨਮ ਲੈਂਦਾ ਤੇ ਬੁਲਾਇਆ ਜਾਂਦਾ। ਕਹਿਣ ਲੱਗੇ ਜਦੋਂ ਪੰਡਤ ਹਰਦਿਆਲ ਕਹਿਣ ਲੱਗਾ ਕਿ ਮੈਂ ਪਾਠ ਪੂਜਾ ਕਰਕੇ ਅੰਮ੍ਰਿਤ ਵੇਲੇ ਆਵਾਂਗਾ। ਅੰਮ੍ਰਿਤ ਵੇਲਾ ਹੋਇਆ, ਜਾ ਕੇ ਦੌਲਤਾਂ ਦਾਈ ਨੂੰ ਪੁੱਛਿਆ, ਕਹਿਣ ਲੱਗਾ ਕਿ ਇਸ ਬਾਲਕ ਨੇ ਜਨਮ ਕਿਸ ਤਰ੍ਹਾਂ ਨਾਲੇ ਕਹਿੰਦਾ ਮੇਰਾ ਮਨ ਵੀ ਉਤਾਵਲਾ ਹੋ ਰਿਹਾ ਸੀ ਕਿ ਕਿਹੜੀ ਸ਼ਕਤੀ ਕਿਹੜਾ ਅਵਤਾਰ ਆਇਆ, ਮੈਂ ਉਹਦੇ ਦਰਸ਼ਨ ਕਰ ਲਵਾਂ। ਕਹਿਣ ਲੱਗੇ ਪੰਡਤ ਜੀ ਮੇਰੇ ਹੱਥਾਂ ਦੇ ਵਿੱਚ ਬਾਲਕਾ ਜਨਮ ਲਿਆ, ਪਰ ਇਹੋ ਜਿਹਾ ਕੋਈ ਨਹੀਂ, ਅੰਦਰ ਰੋਸ਼ਨੀ ਰੋਸ਼ਨੀ ਹੋ ਗਈ, ਜਿਹੜਾ ਅਤਿਆਚਾਰ ਸੀ ਪਾਪਾਂ ਦਾ ਉਹ ਮੈਨੂੰ ਦਿਖ ਨਹੀਂ ਰਿਹਾ, ਸਭ ਸ਼ਾਂਤੀ ਨਜ਼ਰ ਆ ਰਹੀ ਆ। ਜਦੋਂ ਦਰਸ਼ਨ ਕਰਕੇ ਕਹਿਣ ਲੱਗਾ ਕਾਲੂ, ਪੰਡਤ ਕਹਿਣ ਲੱਗਾ ਤੇਰਾ ਅਵਤਾਰ ਬੇਟਾ ਆ, ਜੇ ਤੇ ਪਹਿ ਰਾਤ ਕਹਿਣ ਲੱਗੇ ਹੋਇਆ, ਕਹਿਣ ਲੱਗਾ ਜੇ ਪਹਿਲੀ ਰਾਤ ਹੋਇਆ ਤੇ ਜਾਂ ਵੱਡਾ ਵੱਡਾ ਧਨਾਢ ਰਾਜਾ ਬਣੇਗਾ, ਜਾਂ ਦੁਨੀਆ ਦੇ ਅਵਤਾਰ ਹੋਇਆ ਵਾ ਜਿਹੜਾ ਪਹਿ ਰਾਤ ਤੇਰੇ ਘਰ ਵਿੱਚ ਪ੍ਰਕਾਸ਼ਮਾਨ ਹੋਏ ਨੇ। ਕਹਿਣ ਲੱਗੇ ਮੈਂ ਤੇਰਾਂ ਦਿਨਾਂ ਨੂੰ ਆ ਕੇ ਨਾਂ ਰੱਖਾਂਗਾ। ਤੇਰਾਂ ਦਿਨ ਹੋਏ, ਫਿਰ ਪੰਡਤ ਜੀ ਆਇਆ, ਨਾਮ ਕੀ ਰੱਖਿਆ ਗਿਆ? ਨਾਨਕ ਨਿਰੰਕਾਰ।
ਜਦੋਂ ਕਾਲੂ ਕਹਿਣ ਲੱਗਾ, ਪੰਡਿਤ ਜੀ ਤੁਸੀਂ ਇਹ ਨਾਂ ਨਹੀਂ ਰੱਖਣਾ। ਕਹਿਣ ਲੱਗਾ ਕਿਉਂ? ਕਹਿਣ ਲੱਗਾ ਇਹ ਨਾਂ ਹਿੰਦੂ ਤੇ ਮੁਸਲਮਾਨਾਂ ਦਾ ਸਾਂਝਾ। ਕਹਿਣ ਲੱਗਾ ਇਹਨੂੰ ਸਾਰੇ ਮੰਨਣਗੇ, ਹਿੰਦੂ ਵੀ ਇਹਨੂੰ ਆਪਣਾ ਰਾਮ ਕਹਿਣਗੇ, ਜਿਹੜੇ ਮੁਸਲਮਾਨ ਉਹ ਖੁਦਾ ਅੱਲਾ ਦਾ ਰੂਪ ਮੰਨਣਗੇ। ਆਂਦਾ ਸਾਰੀਆਂ ਜਾਤਾਂ ਪਾਤਾਂ ਨੂੰ ਏਕਤਾ ਦੇ ਨਾਲ ਕਰੇਗਾ। ਜਿਹੜੇ ਭਰਮਾਂ ਦੇ ਵਿੱਚ ਦੁਨੀਆ ਜਾਤਾਂ ਪਾਤਾਂ ਦੇ ਵਿੱਚ ਵੰਡੀ ਆ, ਉਹਨਾਂ ਨੂੰ ਚਾਰੇ ਵਰਨਾਂ ਦਾ ਇੱਕ ਵਰਨ ਕਰੇਗਾ। ਤੇਰੇ ਘਰ ਉਹ ਆਇਆ। ਕਹਿਣ ਲੱਗਾ ਇਹਨੂੰ ਜ਼ਮੀਨ ਅਸਮਾਨ ਵੀ ਰਸਤਾ ਦੇਵੇਗਾ, ਕਿਤੇ ਇਹਨੂੰ ਰੋਕੇਗਾ, ਰੁਕਾਵਟ ਨਹੀਂ ਹੋਵੇਗੀ। ਕਹਿਣ ਲੱਗਾ ਜਦੋਂ ਜਵਾਨ ਹੋ ਜਾਂਦਾ, ਖੇਡਣ ਚਲੇ ਜਾਂਦਾ, ਫਿਰ ਕਹਿਣ ਲੱਗੇ ਨੌ ਬਰਸਾਂ ਦਾ ਹੋਇਆ, ਕਹਿਣ ਲੱਗੇ ਕਿ ਜਿਹੜਾ ਹਿੰਦੂ ਧਰਮ ਦੇ ਵਿੱਚ ਜਨੇਊ ਪਾਉਣਾ ਸੀ, ਉਹ ਆ ਕੇ ਰਿਸ਼ਤੇਦਾਰ ਇਕੱਠੇ ਕੀਤੇ। ਜਦੋਂ ਆਪਾਂ ਬੱਚੇ ਨੂੰ ਜੇ ਚੌਂਕੇ ਚੜਾਇਆ ਜਾਂਦਾ, ਉਸ ਨੂੰ ਰਿਸ਼ਤੇਦਾਰ ਭੈਣ ਭਾਈ ਆਏ, ਆ ਕੇ ਪੰਡਤ ਜੀ ਜਦੋਂ ਜਨੇਊ ਪਾਉਣ ਲੱਗਾ ਤੇ ਕਹਿਣ ਲੱਗਾ ਪੰਡਤ ਜੀ ਇਹ ਕੀ ਕਰਨ ਲੱਗਾ? ਕਹਿਣ ਲੱਗਾ ਤੂੰ ਚੌਂਕੇ ਦਾ ਅਧਿਕਾਰ ਤੈਨੂੰ ਪ੍ਰਾਪਤ ਹੋਵੇਗਾ, ਤੇਰੇ ਗਲ ਜਨੇਊ ਹਿੰਦੂ ਧਰਮ ਦੇ। ਕਹਿਣ ਲੱਗਾ ਮੈਨੂੰ ਉਹ ਜਨੇਊ ਪਾ ਜਿਹੜਾ ਮੇਰੇ ਨਾਲ ਜਾਣ ਵਾਲਾ ਹੋਵੇ, ਜਿਹੜੀ ਮੇਰੀ ਸਹਾਇਤਾ ਕਰੇ ਅੱਗੇ ਜਾ ਕੇ ਵੀ। ਤਾਂ ਹੀ ਉਦੋਂ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਮਹਾਰਾਜ ਨੇ ਬੜਾ ਆਪਣਾ ਬਚਨ ਮੁਖਾਰ ਬਿੰਦ ਵਿੱਚੋਂ ਕਿਹਾ ਪੰਡਤ ਜੀ ਨੂੰ। ਕਹਿਣ ਲੱਗਾ ਤੱਗ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਡੇ ਘੱਤ, ਨਾ ਹੋ ਟੁੱਟੇ ਨਾ ਮਲ ਲੱਗੇ, ਨਾ ਹੋ ਜਲੇ ਨਾ ਜਾਏ, ਧੰਨ ਸਮਾਨਸ ਨਾਨਕਾ ਜੋ ਗੱਲ ਚੱਲੇ ਪਾਏ। ਕਹਿਣ ਲੱਗਾ ਪੰਡਤ ਜੀ ਮੈਨੂੰ ਉਹ ਜਨੇਊ ਪਾ, ਉਹ ਸੂਤ ਪਾ ਜਿਹੜਾ ਮੇਰੇ ਨਾਲ ਜਾਣ ਵਾਲਾ ਦਰਗਾਹ ਤੇ। ਆਂਦਾ ਇਹਨੇ ਜਲ ਜਾਣਾ, ਮੈਲ ਲੱਗ ਜਾਣੀ ਆ, ਇਹਨੇ ਤੇ ਇੱਥੇ ਹੀ ਰਹਿ ਜਾਣਾ, ਮੇਰੇ ਨਾਲ ਤੇ ਨਹੀਂ ਜਾਣ ਵਾਲਾ। ਕਹਿਣ ਲੱਗਾ ਗੁਰੂ ਮਹਾਰਾਜ ਨੇ ਜਦੋਂ ਇਹੋ ਜਿਹੇ ਬਚਨ ਕੀਤੇ ਸਾਧ ਸੰਗਤ ਜੀ, ਤੇ ਆਪ ਗੁਰੂ ਨਾਨਕ ਦੇਵ ਦੇ ਪੈਰੀਂ ਪਿਆ ਨਮਸਕਾਰ ਕੀਤੇ। ਕਹਿਣ ਲੱਗਾ ਕਾਲੂ ਮੈਂ ਇਸ ਨਾਨਕ ਦੇ ਨਾਲ ਜਿੱਦ ਨਹੀਂ ਕਰ ਸਕਦਾ, ਤੇਰਾ ਬੇਟਾ ਨਹੀਂ, ਇਹ ਤੇ ਨਿਰੰਕਾਰ ਆਇਆ। ਕਹਿਣ ਲੱਗੇ ਜਦੋਂ ਆ ਕੇ ਰਾਏ ਬੁਲਾਰ ਨੂੰ ਪਤਾ ਲੱਗਾ, ਰਾਏ ਬੁਲਾਰ ਵੀ ਮੁਸਲਮਾਨ ਸੀ, ਭਾਵੇਂ ਉਹਨੇ ਨਮਸਕਾਰ ਕੀਤੇ। ਜਦੋਂ ਕਹਿੰਦੇ ਨੇ ਉਹਨੂੰ ਆਪਣਾ ਪੁੱਤਰ ਦੀ ਥਾਂ ਰੱਖਿਆ ਕਿ ਮੇਰਾ ਰਾਏ ਬੁਲਾਰ ਦਾ ਬੇਟਾ ਨਹੀਂ ਸੀ, ਨਾਨਕ ਨੂੰ ਆਪਣਾ ਬੇਟਾ ਬਣਾ ਕੇ ਤੇ ਰੱਬ ਦਾ ਰੂਪ, ਖੁਦਾ ਦਾ ਰੂਪ ਮੰਨਦਾ ਸੀ। ਜੇ ਕਹਿਣ ਲੱਗਾ ਇੱਥੋਂ ਜਿੰਨੀ ਮੇਰੀ ਪ੍ਰਾਪਰਟੀ ਆ ਇਹਨੂੰ ਦਿੱਤੀ ਜਾਏ। ਕੁਝ ਸਮਾਂ ਪਾ ਕੇ ਸਾਧ ਸੰਗੇ ਰਾਏ ਬੁਲਾਰ ਦੇ ਘਰ ਬੇਟਾ ਆ ਤੇ ਰਿਸ਼ਤੇਦਾਰ ਕਹਿਣ ਲੱਗੇ ਕਿ ਰਾਏ ਜੀ ਇਹ ਜਿਹੜੀ ਪ੍ਰਾਪਰਟੀ ਆਪਣੇ ਬੇਟੇ। ਕਹਿਣ ਲੱਗਾ ਨਹੀਂ, ਇਹ ਨਾਨਕ ਦੇ ਕਰਕੇ ਮੇਰੇ ਘਰ ਬੇਟਾ ਆ, ਪਰ ਅੱਧੀ ਅੱਧੀ ਪ੍ਰਾਪਰਟੀ ਜਿਹੜੀ ਆ ਇੱਥੋਂ ਦੀ ਵੰਡੀ ਜਾਵੇਗੀ। ਸਾਧ ਸੰਗਤ ਜੀ, ਮੈਂ ਲੰਮੇ ਵਿਚਾਰ ਨਾ ਕਰਦਾ ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਤੇ ਬਹੁਤ ਲੰਮੀਆਂ ਵਿਚਾਰਾਂ ਨੇ ਬਾਣੀ ਦੇ ਨਾਲ। ਅੱਜ ਬੜੇ ਭਾਗਾਂ ਵਾਲੇ ਧੰਨਤਾ ਦੇ ਯੋਗ ਨੇ ਸੰਗਤਾਂ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੇ ਪ੍ਰੇਮ ਭਾਅ ਦੇ ਨਾਲ ਮਨਾਇਆ। ਹੁਣ ਮੈਂ ਕੁਛ ਟਾਈਮ ਬੱਚੀਆਂ ਨੇ, ਮੰਗਲ ਸਿੰਘ ਦੀਆਂ ਸਾਡੀਆਂ ਬੱਚੀਆਂ ਨੇ ਪੰਜ ਕੁ ਮਿੰਟ ਵਾਸਤੇ ਆਪ ਕੁਛ ਕਵਿਤਾ ਦੇ ਰਾਹੀਂ, ਸ਼ਬਦ ਦੇ ਰਾਹੀਂ ਉਹਨਾਂ ਨੇ ਆਪ ਦੇ ਚਾਨਣਾ ਪਾਉਣਾ। ਉਸ ਤੋਂ ਉਪਰੰਤ ਅਰਦਾਸ ਹੋਵੇਗੀ। ਮੇਰੇ ਵੀਰ ਭਾਈ ਚਰਨ ਸਿੰਘ ਨੂੰ ਕਹਿ ਕਹਿਣ ਲੱਗੇ ਨਹੀਂ, ਅੱਜ ਟਾਈਮ ਜਿਹੜਾ ਥੋੜਾ ਰਹਿਣ ਦਿੰਦੇ ਆ। ਇਸ ਕਰਕੇ ਸਾਧ ਸੰਗਤ ਜੀ ਆਓ, ਬੱਚੀਆਂ ਸਰਦਾਰ ਮੰਗਲ ਸਿੰਘ ਦੀਆਂ ਜਿਹੜੀਆਂ ਨੇ, ਮਾਸਟਰ ਜੀ ਦੀਆਂ, ਉਹ ਵੀ ਪੰਜ ਕੁ ਮਿੰਟ ਵਾਸਤੇ ਆਪ ਨੂੰ ਚਾਨਣਾ ਕਵਿਤਾ ਦੇ ਰਾਹੀਂ ਪਾਉਣਗੀਆਂ। ਆਓ ਇੱਥੇ ਆ ਕੇ ਪਹੁੰਚਣ ਤੇ ਉਸ ਤੋਂ ਉਪਰੰਤ ਅਰਦਾਸ ਹੋਵੇਗੀ। ਬੜੇ ਧੰਨਤਾ ਦੇ ਜੋਗੇ ਘੜੀਆਂ ਜਿਹੜੀਆਂ ਸਾਧ ਸੰਗਤ ਜੀ ਭਾਗਾਂ ਨਾਲ ਪ੍ਰਾਪਤ ਹੁੰਦੀਆਂ, ਬੜੀਆਂ ਘੜੀਆਂ ਹੁੰਦੀਆਂ ਜੋ ਸਾਧ ਸੰਗਤ ਜੀ ਦੁੱਖਾਂ ਦੀ ਘੜੀ ਨਾ ਕਿਤੇ ਆ ਜਾਵੇ, ਹੋਰ ਘੜੀਆਂ ਮਾੜੀਆਂ ਹੁੰਦੀਆਂ, ਪਰ ਆਹ ਜਿਹੜੀ ਘੜੀ ਆ ਬੜੇ ਭਾਗਾਂ ਵਾਲਿਆਂ ਨੂੰ ਆਪਾਂ ਨੂੰ ਪ੍ਰਾਪਤ ਹੁੰਦੀ ਆ। ਜੇ ਦਸ ਮਿੰਟ ਅੱਧਾ ਘੰਟਾ ਵੱਧ ਵੀ ਲੱਗ ਜਾਵੇ ਨਾ, ਤੇ ਆਪਾਂ ਨੂੰ ਗੁਰੂ ਘਰ ਵਿੱਚ ਬੈਠੇ ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਤੇ ਆਪਾਂ ਸਾਧ ਸੰਗਤ ਜੀ ਅਰਦਾਸ ਬੇਨਤੀਆਂ ਗੁਰੂ ਘਰ ਵਿੱਚੋਂ ਖੁਸ਼ੀਆਂ ਲੈ ਕੇ ਜਾਣੀਆਂ ਨੇ, ਇਹੋ ਅੱਗੇ ਪਰਮਾਤਮਾ ਅੱਗੇ ਰਜੋਈਆਂ ਕਰਨੀਆਂ ਨੇ। ਆਓ ਬੜੇ ਧੰਨਤਾ ਦੇ ਯੋਗ ਮੇਰੇ ਬੱਚੀਆਂ ਜਿਹੜੀਆਂ ਨੇ ਉਹ ਵੀ ਆ ਕੇ ਹਾਜ਼ਰੀਆਂ ਭਰਨ, ਕੋਈ ਦਸ ਮਿੰਟ ਵਾਸਤੇ, ਪੰਜ ਮਿੰਟ ਵਾਸਤੇ ਜੋ ਵੀ ਉਹਨਾਂ ਨੇ ਕਵਿਤਾ ਦੇ ਰਾਹੀਂ ਆਪ ਨੂੰ ਚਾਨਣਾ ਪਾਉਣਾ। ਮੇਰੇ ਵੀਰ ਹੁਣੇ ਬੜੇ ਬਾਣੀ ਦੇ ਨਾਲ ਪਹਿਲਾਂ ਇਹਨਾਂ ਜੱਥਿਆਂ ਦੇ ਨਾਲ ਪਹਿਲਾਂ ਅਖੰਡ ਪਾਠ ਵੀ ਮੈਂ ਦਾਸ ਨੇ ਕੀਤੇ, ਬੜਾ ਪ੍ਰੇਮ ਸੀ ਇਹਨਾਂ ਨਾਲ। ਅੱਜ ਬੜੀ ਇਹਨਾਂ ਚੜ੍ਹਦੀਆਂ ਕਲਾ ਵਿਦੇਸ਼ਾਂ ਵਿੱਚ ਵੀ ਕੀਰਤਨ ਕਰਦੇ ਨੇ, ਪਰ ਰਾਗ ਦਾ ਜਿਹਨਾਂ ਨੂੰ ਗਿਆਨ ਆ ਉਹ ਤਾਂ ਪਤਾ ਲੱਗਦਾ ਵੀ ਬਹੁਤ ਆਨੰਦ ਆ ਰਾਗ ਦਾ। ਤੇ ਜਿਹੜੇ ਭਾਈ ਸਾਹਿਬ ਜੀ ਆਪਾਂ ਨੂੰ ਵੇਖਿਆ ਜਿਸ ਤਰ੍ਹਾਂ ਕਈਆਂ ਨੂੰ ਆਪਾਂ ਖਲੋ ਕੇ ਜੇ ਕਵਿਤਾ ਬੋਲ ਦੇਣੀ ਆ, ਕੁਛ ਕਰ ਦੇਣਾ, ਉਹਦੇ ਵਿੱਚ ਸਾਧ ਸੰਗਤ ਜੀ ਜਿੰਨਾ ਚਿਰ ਗਿਆਨ ਨਾ ਲਈਏ ਰਾਗਾਂ ਦਾ, ਓਨਾ ਚਿਰ ਗਿਆਨ ਨਹੀਂ ਪ੍ਰਾਪਤ ਹੁੰਦਾ, ਬੜਾ ਔਖਾ ਗਿਆਨ ਮਿਲਦਾ। ਆਓ ਬੜੇ ਧੰਨਤਾ ਦੇ ਯੋਗ ਆ। ਆਓ ਬੇਟੀਆਂ ਹੁਣ ਇੱਥੇ ਪਹੁੰਚਣ, ਆਪਣੇ ਆਵਾਜ਼ ਦਿੱਤੀ ਆ ਕਿ ਕਵਿਤਾ ਬੋਲਣ ਗੁਰੂ ਘਰ ਦੇ ਹਰ ਜੱਸ ਦੀਆਂ। ਬੜੇ ਬੜੇ ਧੰਨਤਾ ਦੇ ਯੋਗ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਬੇਅੰਤ ਮਾਰ ਸੰਗਤਾਂ ਨੂੰ ਆਈ ਆ। ਪਾਤਸ਼ਾਹ ਜੀ ਕਿਰਪਾ ਕਰਨ, ਮਾਇਆ ਪ੍ਰਵਾਨ ਕਰਨ ਸੰਗਤਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।